ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੱਗੇ ਹਾਂ jutti paint ਕਰਨ ਤੇ ਇਹ ਵਾਲੀ ਉਹ ਜੁੱਤੀ ਹੈ, ਇਹ ਵਾਈਟ ਕਲਰ ਦੀ ਆ, ਸੈਂਡਲ ਟਾਈਪ ਆ। ਇਹ ਦੇਖੋ, ਇਹਦੇ ਉੱਤੇ ਆ ਨਾ ਲੱਗੀ ਹੋਈ ਆ, ਤਣੀ ਜੀ ਵਾਲੀ ਜੁੱਤੀ ਆ ਤੇ ਥੋੜੀ ਜਿਹੀ ਹਲਕੀ ਜਿਹੀ ਉੱਚੀ ਆ ਤੇ ਇਹ ਵਾਈਟ ਕਲਰ ਦੀ ਆ, ਪਿਓਰ ਵਾਈਟ ਕਲਰ ਦੀ। ਇਹ ਕਾਫੀ ਪੁਰਾਣੀ ਪਈ ਸੀਗੀ ਮੇਰੇ ਕੋਲੋਂ ਤੇ ਮੈਂ ਸੋਚਿਆ ਕਿ ਚਲੋ ਉਹਨੂੰ ਪੇਂਟ ਕਰਕੇ ਤੇ ਇੱਕ ਨਵੀਂ ਲੁੱਕ ਦਿੰਨੇ ਆ, ਕਿਉਂਕਿ ਮੈਂ ਇਹਨੂੰ ਕਦੇ ਯੂਜ਼ ਨਹੀਂ ਸੀ ਕੀਤਾ। ਤੇ ਆਪਾਂ ਹੁਣ ਇਹਨੂੰ ਤੁਹਾਨੂੰ ਪੇਂਟ ਕਰਨ ਦੀ ਦੱਸਾਂਗੇ ਵੀ ਇਹਨੂੰ ਆਪਾਂ ਜੁੱਤੀ ਨੂੰ ਘਰ ਕਿਵੇਂ ਪੇਂਟ ਕਰਨਾ ਤੇ ਕਿਵੇਂ ਆਪਾਂ ਇਹਨੂੰ ਨਵੀਂ ਲੁੱਕ ਦੇ ਸਕਦੇ ਆ। ਤੇ ਇਹਦੇ ਲਈ ਮੈਂ ਜਿਹੜੇ ਕਲਰ ਯੂਜ਼ ਕੀਤੇ ਨੇ, ਉਹ ਇਹ ਵਾਲੇ ਚਾਰ ਕਲਰ ਕੀਤੇ ਨੇ। ਵਾਈਟ ਆ, ਇਹ ਸਾਰੇ ਕੈਮਲ ਦੇ ਐਕ੍ਰੈਲਿਕ ਕਲਰ ਨੇ ਤੇ ਇੱਕ ਔਰੇਂਜ ਸ਼ੇਡ ਲਈ ਮੈਂ, ਇੱਕ ਸੈਪ ਗ੍ਰੀਨ ਕਲਰ ਤੇ ਇੱਕ ਯੈਲੋ ਕਲਰ। ਇਹਨਾਂ ਚਾਰਾਂ ਕਲਰਸ ਨੂੰ ਮਿਕਸ ਕਰਕੇ ਤੇ ਫਿਰ ਇਹ ਵਾਲੀ ਜੁੱਤੀ ਨੂੰ ਆਪਾਂ ਪੇਂਟ ਕਰਾਂਗੇ। ਸਭ ਤੋਂ ਪਹਿਲਾਂ ਜਦੋਂ ਅਸੀਂ ਪੇਂਟਿੰਗ ਸਟਾਰਟ ਕਰਨੀ ਆ ਤੇ ਇਹ ਵਾਲੀ ਜਦੋਂ ਵੀ ਆਪਾਂ ਕਰਨੀ, ਪਹਿਲਾਂ ਆਪਾਂ ਵਾਈਟ ਕਲਰ ਦੇ ਨਾਲ ਇਹਨੂੰ ਸਾਰੀ ਨੂੰ ਹੀ ਇੱਕ ਕੋਟ ਕਰ ਲੈਣਾ ਵਾ। ਇੱਕ ਵਾਰੀ ਆਪਾਂ ਇੱਥੇ ਪੂਰੀ ਤੇ ਵਾਈਟ ਕਲਰ ਕਰ ਲੈਣਾ ਵਾ, ਉਸ ਤੋਂ ਬਾਅਦ ਵਿੱਚ ਅਸੀਂ ਕੋਈ ਹੋਰ ਕਲਰ ਜਿਹੜਾ ਯੂਜ਼ ਕਰਨਾ ਵਾ, ਤਾਂ ਕਿ ਉਹਦੀ ਜਿਹੜੀ ਫਿਨਿਸ਼ਿੰਗ ਆ ਉਹ ਵਧੀਆ ਆਵੇ। ਜਦੋਂ ਅਸੀਂ ਥੱਲੇ ਵਾਈਟ ਕਲਰ ਕਰ ਲਾਂਗੇ, then ਅਸੀਂ ਹੋਰ ਕੋਈ ਕਲਰ ਉੱਪਰ ਕੋਈ ਡਿਜ਼ਾਈਨ ਪਾਉਣ ਦੇ ਵਿੱਚ ਕਰਾਂਗੇ ਤੇ ਉਹ ਬਹੁਤ ਹੀ ਵਧੀਆ ਉਹਦੀ ਲੁੱਕ ਆਏਗੀ। ਇਸ ਕਰਕੇ ਸਭ ਤੋਂ ਪਹਿਲਾਂ ਆਪਾਂ ਵਾਈਟ ਕਲਰ ਦੇ ਨਾਲ ਕਰਾਂਗੇ, ਇਹਨੂੰ ਪੂਰੀ ਨੂੰ ਕਵਰ ਕਰ ਲਾਂਗੇ, ਉਸ ਤੋਂ ਬਾਅਦ ਵਿੱਚ ਆਪਾਂ ਫਿਰ ਹੋਰ ਕੋਈ ਇਹਦੇ ਉੱਤੇ ਡਿਜ਼ਾਈਨ ਜਿਹੜਾ ਵਾ ਉਹ ਪਾਵਾਂਗੇ। ਤੇ ਇਹਦੇ ਵਾਸਤੇ ਮੈਂ ਲਿਆ ਵਾ ਇੱਕ ਫਲੈਟ ਬ੍ਰਸ਼ ਲੈ ਲਿਆ ਵਾ। ਇਹ ਵੈਸੇ ਚਾਰ ਨੰਬਰ ਦਾ ਫਲੈਟ ਬ੍ਰਸ਼ ਹੈ, ਤੁਸੀਂ ਕੋਈ ਵੀ ਲੈ ਸਕਦੇ ਜੇ, ਕੋਈ ਚੌੜਾ ਵੀ ਲੈ ਸਕਦੇ ਜੇ।
ਆਪਾਂ ਬਰੱਸ਼ ਦੇ ਨਾਲ ਜੀ ਚੰਗੀ ਤਰ੍ਹਾਂ ਦੇ ਨਾਲ ਵਾਈਟ ਕਲਰ ਲਗਾ ਲੈਣਾ ਤੇ ਪੂਰੀ ਜੁੱਤੀ ਨੂੰ ਆਪਾਂ ਵਾਈਟ ਕਲਰ ਦੇ ਨਾਲ ਕੋਟ ਕਰ ਲੈਣਾ ਵਾ। ਚੰਗੀ ਤਰ੍ਹਾਂ ਕੋਟ ਕਰਨਾ ਸਾਰੀ ਨੂੰ, ਕਿਤੋਂ ਵੀ ਰਹਿ ਨਾ ਜਾਵੇ। ਸਿੰਗਲ ਕੋਟ ਅਸੀਂ ਵਾਈਟ ਕਲਰ ਦਾ ਜਦੋਂ ਕਰਾਂਗੇ ਤੇ ਸਾਡੀ ਜੁੱਤੀ ਜਿਹੜੀ ਉਹਨੂੰ ਚੰਗੀ ਤਰ੍ਹਾਂ ਬਾਅਦ ਜਿਹੜਾ ਵੀ ਕਲਰ ਆਪਾਂ ਉੱਪਰ ਕਰਾਂਗੇ ਉਹਦੀ ਵਧੀਆ ਫਿਨਿਸ਼ਿੰਗ ਆਏਗੀ। ਫਿਰ ਆਪਾਂ ਇੱਕ ਕਾਰਡ ਲੈ ਲੈਣਾ ਵਾ, ਕੋਈ ਗੱਤਾ ਲੈ ਲਓ ਤੇ ਉਹਦੇ ਉੱਤੇ ਇੱਕ ਪੰਜ ਪੱਤੀਆਂ ਦਾ ਫੁੱਲ ਤੁਸੀਂ ਡਰਾ ਕਰ ਲਓ ਇਦਾਂ ਦਾ, ਜਿਵੇਂ ਮੈਂ ਕਰਨੀ ਆ, ਤੇ ਇਹਨਾਂ ਦੀ ਤੁਸੀਂ ਕਟਿੰਗ ਕਰ ਲਓ। ਇੱਕ ਫਲਾਵਰ ਆਪਾਂ ਵੱਡਾ ਕਰਨਾ ਤੇ ਇੱਕ ਉਹ ਤੋਂ ਥੋੜਾ ਨਿੱਕਾ ਡਰਾ ਕਰਨਾ ਵਾ, ਦੋ ਫਲਾਵਰ ਕਰਨੇ ਆ ਤੇ ਦੋਨਾਂ ਦੀ ਹੀ ਆਪਾਂ ਕਟਿੰਗ ਕਰ ਲੈਣੀ ਆ। ਜਿਹੜਾ ਵੱਡਾ ਫਲਾਵਰ ਆ ਉਹਨੂੰ ਆਪਾਂ ਜੁੱਤੀ ਦੇ ਬਿਲਕੁਲ ਵਿਚਕਾਰ ਰੱਖਣਾ ਤੇ ਉਹਨੂੰ ਅੰਗੂਠੇ ਦੇ ਨਾਲ ਦੱਬ ਕੇ ਤੇ ਕੋਈ ਵੀ ਕਲਰ ਲੈ ਲਓ ਤੁਸੀਂ। ਮੈਂ ਇੱਥੇ ਫਲੈਟ ਬ੍ਰਸ਼ ਲਿਆ ਵਾ ਤੇ ਨਾਲ ਮੈਂ ਔਰੇਂਜ ਕਲਰ ਲਿਆ ਵਾ ਤੇ ਜਿੱਦਾਂ ਮੈਂ ਅਪਲਾਈ ਕਰਨ ਸੇਮ ਇਸੇ ਤਰ੍ਹਾਂ ਦੇ ਨਾਲ ਹੀ ਅਪਲਾਈ ਕਰਨਾ ਵਾ। ਬ੍ਰਸ਼ ਨੂੰ ਆਪਾਂ ਕਾਰਡ ਤੋਂ ਸਟਾਰਟ ਕਰਨਾ ਫੇਰਨਾ, ਤਾਂ ਕਿ ਜਦੋਂ ਕਾਰਡ ਦੇ ਉੱਤੇ ਜਿਹੜਾ ਐਕਸਟਰਾ ਕਲਰ ਲੱਗ ਜਾਏਗਾ। ਚੰਗੀ ਤਰ੍ਹਾਂ ਦੇ ਨਾਲ ਹੀ ਸਾਰਾ ਕਲਰ ਇਹ ਆਲੇ ਦੁਆਲੇ ਇਹਦੇ ਕਰ ਲੈਣਾ ਵਾ ਤੇ ਇੱਕ ਸੂਰਜਮੁਖੀ ਦੀ ਸ਼ੇਪ ਦਾ ਇੱਕ ਫਲਾਵਰ ਜਿਹੜਾ ਵਾ ਉਹ ਬਣ ਕੇ ਇੱਥੇ ਰੈਡੀ ਹੋ ਜਾਏਗਾ। ਮੈਂ ਦੋ ਕਲਰ ਯੂਜ਼ ਕਰਾਂਗੀ। ਪਹਿਲੇ ਇਹਦੇ ਉੱਤੇ ਮੈਂ ਔਰੇਂਜ ਕਲਰ ਯੂਜ਼ ਕੀਤਾ ਤੇ ਜਿਹੜੇ ਛੋਟੇ ਫਲਾਵਰ ਬਣਾਉਣੇ ਨੇ ਉਹਨਾਂ ਤੇ ਮੈਂ ਯੈਲੋ ਕਲਰ ਯੂਜ਼ ਕੀਤਾ।
ਇਹ ਕੈਮਲ ਦੇ ਐਕਰੈਲਿਕ ਕਲਰ ਨੇ, ਤੁਸੀਂ ਫੈਬਰਿਕ ਪੇਂਟ ਵੀ ਲੈ ਸਕਦੇ ਜੇ, ਕੋਈ ਵੀ ਲੈ ਸਕਦੇ ਜੇ। ਫਲੈਟ ਬਰੱਸ਼ ਦੇ ਨਾਲ ਥੋੜ੍ਹਾ ਜਲਦੀ ਹੋ ਜਾਂਦਾ, ਨਾਲੇ ਫਿਨਿਸ਼ਿੰਗ ਵਧੀਆ ਆਉਂਦੀ ਹੈ, ਇਸ ਕਰਕੇ ਫਲੈਟ ਬਰੱਸ਼ ਦੇ ਨਾਲ ਇਹ ਡਿਜ਼ਾਈਨ ਜਿਹੜੇ ਆ ਵਧੀਆ ਬਣਦੇ ਨੇ। ਤੇ ਜਦੋਂ ਅਸੀਂ ਇਹਨੂੰ ਚੁੱਕਣਾ ਵਾ ਉੱਤੋਂ ਸਟੈਂਸਲ ਨੂੰ, ਗੱਤੇ ਨੂੰ, ਤੇ ਉਦੋਂ ਚੰਗੀ ਤਰ੍ਹਾਂ ਧਿਆਨ ਦੇ ਨਾਲ ਚੁੱਕਣਾ, ਇਹਨੂੰ ਉੱਪਰੋਂ ਉਠਾ ਲੈਣਾ ਵਾ। ਇਹ ਦੇਖੋ ਕਿੱਡਾ ਸੋਹਣਾ ਇੱਕ ਫਲਾਵਰ ਬਣ ਕੇ ਰੈਡੀ ਹੋ ਗਿਆ। ਇੱਦਾਂ ਹੀ ਆਪਾਂ ਛੋਟੇ ਫਲਾਵਰ ਲੈ ਲੈਣਾ ਵਾ, ਜਿਹੜੇ ਦੋ ਕੱਟੇ ਸੀਗੇ ਉਹ 'ਚੋਂ ਜਿਹੜਾ ਛੋਟਾ ਵਾ ਉਹਨੂੰ ਆਪਾਂ ਦੂਜੀ ਸਾਈਡ 'ਤੇ ਰੱਖ ਕੇ ਸੇਮ ਉਸੇ ਤਰ੍ਹਾਂ ਦੇ ਨਾਲ ਹੀ ਡਰੋ ਕਰਨਾ ਵਾ। ਇਹਨੂੰ ਵੀ ਚੰਗੀ ਤਰ੍ਹਾਂ ਨਾਲ ਅੰਗੂਠੇ ਦੇ ਨਾਲ ਦੱਬ ਲੈਣਾ ਤਾਂ ਕਿ ਹਿੱਲੇ ਨਾ। ਸੇਮ ਉਸੇ ਤਰ੍ਹਾਂ ਹੀ ਸੇਮ ਬਰੱਸ਼ ਦੇ ਨਾਲ ਹੀ ਮੈਂ ਡਈ ਕਰਨ। ਹਲਕੇ ਹੱਥਾਂ ਦੇ ਨਾਲ ਆਪਾਂ ਕਰਨਾ, ਬਹੁਤਾ ਦੱਬਣਾ ਨੀਗਾ ਤੇ ਪੂਰੀ ਇਹਦੀ ਫਿਨਿਸ਼ਿੰਗ ਆਣੀ ਚਾਹੀਦੀ ਆ। ਉੱਪਰੋਂ ਸਟੈਂਸਲ ਜਿਹੜੀ ਉਹ ਹਿੱਲੇ ਨਾ ਬਿਲਕੁਲ ਵੀ, ਨਹੀਂ ਤੇ ਡਿਜ਼ਾਈਨ ਖਰਾਬ ਹੋ ਜਾਣਾ। ਇੱਦਾਂ ਹੀ ਆਪਾਂ ਦੂਜੇ ਪਾਸੇ ਵੀ ਡਰਾਅ ਕਰ ਲਾਂਗੇ ਸੇਮ ਡਿਜ਼ਾਈਨ। ਸੇਮ ਉਸੇ ਤਰ੍ਹਾਂ ਹੀ ਡਰਾਅ ਕਰਨਾ ਜਿਸ ਤਰ੍ਹਾਂ ਹੀ ਪਹਿਲਾਂ ਕੀਤਾ ਵਾ। ਇਹ ਦੇਖੋ ਕਿੱਡੇ ਸੋਹਣੇ ਫਲਾਵਰ ਸਾਡੇ ਤਿੰਨੇ ਬਣ ਕੇ ਤੇ ਰੈਡੀ ਹੋ ਗਏ ਆ। ਹੁਣ ਅਸੀਂ ਯੈਲੋ ਕਲਰ ਲੈ ਕੇ ਤੇ ਜਿਹੜਾ ਔਰੇਂਜ ਕਲਰ ਸੀਗਾ ਉਹਦੇ ਵਿੱਚ ਜਿਹੜੀ ਜਗ੍ਹਾ ਉਹਦੇ ਵਿੱਚ ਫਿਲ ਕਰ ਲਿਆ ਤੇ ਉਹਦੇ ਵਿੱਚ ਫਿਰ ਔਰੇਂਜ ਕਲਰ ਦੇ ਨਾਲ ਹਲਕੇ ਹਲਕੇ ਜਿਹੇ ਆਪਾਂ ਡਿਜ਼ਾਈਨ ਜਿਹਾ ਬਣਾਤਾ। ਜੁੱਤੀ ਦੀ ਬੈਕ ਸਾਈਡ ਜਿਹੜੀ ਆ ਉੱਤੇ ਵੀ ਆਪਾਂ ਇੱਕ ਫਲਾਵਰ ਦਵਾਂਗੇ। ਉਹਦੇ ਵਾਸਤੇ ਮੈਂ ਇੱਕ ਡੰਡੀ ਡਰਾਅ ਕਰ ਲਈ ਗ੍ਰੀਨ ਕਲਰ ਦੀ ਤੇ ਨਾਲ ਪੱਤੀਆਂ ਬਣਾ ਲਈਆਂ। ਇੱਥੇ ਗ੍ਰੀਨ ਕਲਰ ਯੂਜ਼ ਕੀਤਾ ਪੱਤੀਆਂ ਵਾਸਤੇ, ਸੈਫ ਗ੍ਰੀਨ ਕਲਰ, ਤੇ ਇਹਦੇ ਉੱਪਰ ਆਪਾਂ ਸੇਮ ਉਸੇ ਤਰ੍ਹਾਂ ਹੀ ਤਿੰਨ ਫਲਾਵਰ ਜਿਹੜੇ ਡਰਾ ਕਰ ਲਾਂਗੇ। ਪਹਿਲਾਂ ਮੈਂ ਔਰੇਂਜ ਕਲਰ ਦਾ ਡਰਾ ਕੀਤਾ ਤੇ ਸਾਈਡਾਂ ਤੇ ਫਿਰ ਯੈਲੋ ਡਰਾ ਕਰ ਲਾਂਗੇ ਤੇ ਬੜਾ ਸੋਹਣਾ ਫਲਾਵਰ ਬਣ ਕੇ ਇਹ ਵੀ ਰੈਡੀ ਹੋਣਾ ਹੈ। ਸੇਮ ਇਸੇ ਤਰ੍ਹਾਂ ਹੀ ਅਸੀਂ ਦੂਜਾ ਫਲਾਵਰ ਵੀ ਡਰਾ ਕਰ ਲਾਂਗੇ।
ਇਹ ਦੇਖੋ ਕਿੱਡੇ ਸੋਹਣੇ ਫਲਾਵਰ ਬਣ ਕੇ ਰੈਡੀ ਹੋ ਗਏ ਆ। ਹੁਣ ਇਹਨਾਂ ਨੂੰ ਆਪਾਂ ਗ੍ਰੀਨ ਕਲਰ ਦੀਆਂ ਡੰਡੀਆਂ ਦੇ ਨਾਲ ਇਹਨੂੰ ਕੰਪਲੀਟ ਕਰ ਦਾਂਗੇ। ਇਹ ਦੇਖੋ ਕਿੰਨੀ ਪਿਆਰੀ ਲੁੱਕ ਆਉਣ ਡੈ ਪਈ ਇਹਦੀ। ਹੁਣ ਇਹ ਇੱਕ ਹੋਰ ਸਟੈਂਸਲ ਕੱਟ ਕਰਾਂਗੇ। ਇਹਦੇ ਵਿੱਚ ਆਪਾਂ ਜਿਗ ਜੈਗ ਵਾਲਾ ਡਿਜ਼ਾਈਨ ਬਣਾਉਣਾ, ਜਿਸ ਤਰ੍ਹਾਂ ਪਹਾੜੀਆਂ ਹੁੰਦੀਆਂ ਨਾ, ਮਾਊਂਟੇਨਸ, ਉੱਦਾਂ ਦਾ। ਇਹ ਦੇਖੋ, ਮੈਂ ਪੈਨਸਲ ਨਾਲ ਡਰਾ ਕਰਕੇ ਕੱਟ ਕਰ ਲਿਆ ਤੇ ਇਹਨੂੰ ਜੁੱਤੀ ਦੀਆਂ ਸਾਈਡਾਂ ਦੇ ਉੱਤੇ ਰੱਖ ਕੇ ਤੇ ਸੇਮ ਉਸੇ ਤਰ੍ਹਾਂ ਸੇਮ ਬ੍ਰਸ਼ ਦੇ ਨਾਲ ਹੀ ਤਾਂ ਨੂੰ ਇਹਦਾ ਡਿਜ਼ਾਈਨ ਬਣਾਵਾਂਗੇ, ਜਿਹੜਾ ਇੱਕ ਪਹਾੜੀਆਂ ਦੀ ਤਰ੍ਹਾਂ ਡਿਜ਼ਾਈਨ ਬਣ ਜਾਏਗਾ। ਇਹ ਉੱਚਾ ਨੀਵਾਂ ਜਿਹਾ ਡਿਜ਼ਾਈਨ ਬਣ ਜਾਂਦਾ ਬੜਾ ਸੋਹਣਾ। ਇਹ ਦੇਖੋ ਕਿੱਡਾ ਸੋਹਣਾ ਬਣ ਗਿਆ। ਇਹ ਔਰੇਂਜ ਕਲਰ ਦੇ ਨਾਲ ਸੇਮ ਉਸੇ ਤਰ੍ਹਾਂ ਦਾ ਇਹ ਡਿਜ਼ਾਈਨ ਜਿਹੜਾ ਉਹਦੇ ਵਿੱਚ ਡਰਾ ਕਰ ਲਾਂਗੇ। ਪਹਿਲਾਂ ਨਾ ਮੈਂ ਆ ਪੱਤੀਆਂ ਬਣਾਈਆਂ ਸੀ ਗ੍ਰੀਨ ਕਲਰ ਦੀਆਂ, ਬਟ ਇਹ ਥੋੜ੍ਹੀਆਂ ਨਹੀਂ ਸੀ ਸਹੀ ਲੱਗਣ ਡੀਆਂ। ਫਿਰ ਮੈਂ ਇਹਨਾਂ ਨੂੰ ਉਹਦੇ ਉੱਪਰ ਵਾਈਟ ਕਲਰ ਕਰਤਾ ਸੀਗਾ ਤੇ ਉਹਦੇ ਨਾਲ ਇਹਨਾਂ ਨੂੰ ਛੁਪਾ ਦਿੱਤਾ ਸੀ। ਤੇ ਇਹਦੀ ਤਣੀ ਜਿਹੜੀ, ਤਣੀ ਦੇ ਉੱਤੇ ਵੀ ਆਪਾਂ ਸੇਮ ਪੱਟੀ ਜੀ ਵਾਲਾ ਡਿਜ਼ਾਈਨ ਕਰ ਦਾਂਗੇ। ਇਹਦੇ ਵਿੱਚ ਮੈਂ ਦੋ ਕਲਰ ਯੂਜ਼ ਕੀਤੇ ਨੇ, ਇੱਕ ਔਰੇਂਜ ਕੀਤਾ ਤੇ ਇੱਕ ਯੈਲੋ, ਤੇ ਥੋੜ੍ਹਾ ਥੋੜ੍ਹਾ ਮੈਂ ਥੱਲੇ ਜਿਹੜਾ ਵਾਈਟ ਕਲਰ ਦੀ ਤਣੀ ਸੀਗੀ, ਉਹ ਵੀ ਮੈਂ ਵਾਈਟ ਕਲਰ ਵੀ ਵਿੱਚ ਰਹਿਣ ਤਾ, ਤਾਂ ਕਿ ਥੋੜ੍ਹਾ ਹੋਰ ਉਹਦਾ ਜ਼ਿਆਦਾ ਸੋਹਣੀ ਲੁੱਕ ਆਵੇ। ਇਹ ਦੇਖੋ ਇੱਦਾਂ ਦੀ ਰੈਡੀ ਹੋਈ ਹੈ ਤਣੀ। ਤੇ ਇਹ ਸਾਡੀ ਜੁੱਤੀ ਦੀ ਫਾਈਨਲ ਲੁੱਕ ਆ ਜੀ। ਆ ਦੇਖੋ, ਜਿਹੜੀਆਂ ਪੱਤੀਆਂ ਬਣਾਈਆਂ ਸੀ ਉੱਤੇ ਮੈਂ ਵਾਈਟ ਕਲਰ ਫੇਰ ਫੇਰਤਾ ਸੀ ਤੇ ਉਹਨੂੰ ਮੈਂ ਖਤਮ ਕਰਤਾ ਸੀਗਾ ਉਹਦਾ ਡਿਜ਼ਾਈਨ, ਉਹ ਥੋੜ੍ਹਾ ਸਹੀ ਨਹੀਂ ਸੀ ਲੱਗਣ ਡਿਆ, ਤੇ ਇੱਦਾਂ ਬਹੁਤ ਸੋਹਣੀ ਲੱਗਣ ਡਈ ਆ। ਇਹ ਇਹਦਾ ਫਰੰਟ ਸਾਈਡ ਆ, ਆਹ ਸਾਈਡਾਂ, ਤਾਂ ਇਹ ਫਲਾਵਰ ਇਹਦੀ ਬੈਕ ਸਾਈਡ ਤੇ। ਤੇ ਬਹੁਤ ਸੋਹਣੀ ਜੁੱਤੀ ਬਣ ਕੇ ਰੈਡੀ ਹੋਈ ਹੈ। ਤੁਸੀਂ ਵੀ ਇਸ ਤਰ੍ਹਾਂ ਆਪਣੀ ਪੁਰਾਣੀ ਜੁੱਤੀ ਨੂੰ ਇੱਕ ਨਵੀਂ ਲੁੱਕ ਦੇ ਸਕਦੇ ਜੇ। ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਕਰਨਾ ਤੇ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ।